ਅੱਜ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਵਿਖੇ ਸਵਰਗਵਾਸੀ ਮਾਸਟਰ ਚਰਨਦਾਸ ਬਾਂਸਲ ਦੀ ਯਾਦ ਵਿੱਚ ਅੱਖਾਂ ਦਾ ਮੁਫਤ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ। ਲਾਇਨਸ ਕਲੱਬ ਗੋਲਡ ਦੇ ਪ੍ਰਧਾਨ ਵਿਕਾਸ ਸ਼ਰਮਾ ਤੇ ਜੇਪੀ ਗਰਗ ਨੇ ਦੱਸਿਆ ਕਿ ਲਾਇਨਸ ਕਲੱਬ ਗੋਲਡ ਵੱਲੋਂ ਅੱਜ ਚੌਥਾ ਕੈਂਪ ਲਾਇਆ ਗਿਆ ਹੈ ਤੇ ਉਹਨਾਂ ਕਿਹਾ ਕਿ ਅੱਖਾਂ ਹਨ ਤਾਂ ਜਹਾਨ ਹੈ। ਅੱਜ ਤਕਰੀਬਨ ਸੌ ਦੇ ਕਰੀਬ ਮਰੀਜ਼ਾਂ ਨੂੰ ਅੱਖਾਂ ਦੇ ਲੈਂਸ ਪਾਏ ਜਾਣਗੇ। ਅੱਖਾਂ ਦੇ ਮਾਹਿਰ ਡਾਕਟਰ ਭੁਪੇਸ਼ ਗਰਗ ਨੇ ਅੱਖਾਂ ਦਾ ਚੈੱਕਅਪ ਕੀਤਾ ਹੈ ਤੇ ਵੱਖ-ਵੱਖ ਸ਼ਹਿਰ ਅਤੇ ਪਿੰਡਾਂ ਤੋਂ ਆਏ ਮਰੀਜ਼ਾਂ ਦੀਆਂ ਲਾਈਨਾਂ ਵੇਖਣ ਨੂੰ ਮਿਲੀਆਂ। ਇਸ ਮੌਕੇ ਲਵ ਕੁਮਾਰ ਮਿੱਤਲ, ਰੌਕੀ ਸਿੰਗਲਾ, ਗੌਰਵ ਮੋਹਿਤ, ਤਨੂ ਵਨਿਤ ਗਰਗ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਅੱਖਾਂ ਦਾ ਜਿਹੜਾ ਆਪਰੇਸ਼ਨ ਕੈਂਪ ਹੈ, ਸਾਡੇ ਲਾਇਨਸ ਕਲੱਬ ਗੋਲਡ ਦਾ ਚੌਥਾ ਕੈਂਪ ਹੈ ਜੀ ਇਹ। ਸਵਰਗੀ
ਹੱਥ ਸਾਈਡ ਪਿੱਛੇ ਕਰ,
ਚਰਨਦਾਸ ਬਾਂਸਲ ਜੀ ਸਾਡੇ ਟੀਚਰ ਹੁੰਦੇ ਸੀਗੇ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਸਾਡੇ ਸਹਿਯੋਗ ਦੇ ਨਾਲ ਅਸੀਂ ਸਾਡਾ, ਕਿਉਂਕਿ ਜਿਹੜਾ ਸਾਡਾ ਕਲੱਬ ਹੈ ਉਹ ਹਮੇਸ਼ਾ ਹੀ ਇਹੀ ਕੋਸ਼ਿਸ਼ ਕਰਦਾ ਹੈ ਕਿ ਲੋਕਾਂ ਦੀ ਸੇਵਾ ਵੱਧ ਤੋਂ ਵੱਧ ਕਿਸ ਤਰੀਕੇ ਨਾਲ ਕੀਤੀ ਜਾਵੇ।
ਲਾ ਪਿੱਛੇ ਕਰ।
ਅੱਖਾਂ ਦਾ ਜਿਹੜਾ ਆਪਰੇਸ਼ਨ ਦਾ ਕੈਂਪ ਹੈ ਉਹ, ਕਿਉਂਕਿ ਅੱਖਾਂ ਨੇ ਜਿਹੜੀਆਂ ਉਹ ਉਹਦੇ ਨਾਲ ਹੀ ਸਾਰਾ ਕੁਝ ਚੱਲਦਾ ਹੈ। ਜੇ ਬੰਦੇ ਦੀਆਂ ਅੱਖਾਂ ਹੀ ਨਹੀਂ ਹੈਗੀਆਂ ਤਾਂ ਲਗਭਗ ਜੀਵਨ ਉਹਦਾ ਰੁਕ ਜਾਂਦਾ ਹੈ। ਸੋ ਇਹ ਉਪਰਾਲਾ ਸਵਰਗੀ ਚਰਨਦਾਸ ਬਾਂਸਲ ਜੀ ਦੀ ਯਾਦ ਦੇ ਵਿੱਚ ਅਸੀਂ ਇਹ ਲਵਾ ਰਹੇ ਹਾਂ ਜੀ। ਚੌਥਾ ਕੈਂਪ ਹੈ।
ਕਿੰਨਾ ਟਾਰਗੇਟ ਰੱਖਿਆ ਗਿਆ ਇਸ ਦੇ ਵਿੱਚ ਜੀ?
ਤਕਰੀਬਨ ਸੌ ਕੁ ਦੇ ਕਰੀਬ ਆਪਰੇਸ਼ਨ ਦਾ ਸਾਡਾ ਟਾਰਗੇਟ ਹੈ ਜੀ। ਬਾਕੀ ਜਿਵੇਂ ਡਾਕਟਰ ਸਾਹਿਬ ਰਿਕਮੈਂਡ ਕਰਨਗੇ, ਕਿਉਂਕਿ ਡਾਕਟਰ ਸਾਹਿਬ ਨੇ ਦੇਖਣਾ ਕਿ ਕਿਹੜਾ ਜਿਹੜਾ ਵਿਅਕਤੀ ਹੈ ਉਹ ਆਪਰੇਸ਼ਨ ਲਈ ਤਿਆਰ ਹੈ, ਕਿਹਦਾ ਮੋਤੀਆ ਪੱਕ ਗਿਆ ਜਾਂ ਜੋ ਵੀ ਉਹਨਾਂ ਦਾ ਪੈਰਾਮੀਟਰਸ ਹੁੰਦੇ ਨੇ, ਜਿੰਨੇ ਵੀ ਉਹ ਸਾਨੂੰ ਕਹਿਣਗੇ ਕਿ ਇੰਨੇ ਲੋਕ ਨੇ ਜਿਹੜੇ ਆਪਰੇਸ਼ਨ ਵਾਸਤੇ ਤਿਆਰ ਨੇ, ਉਹ ਸਾਰਿਆਂ ਦਾ ਆਪਰੇਸ਼ਨ ਹੈ ਜਿਹੜਾ ਉਹ ਅੱਜ ਦੇ ਕੈਂਪ ਦੇ ਵਿੱਚ ਹੋਏਗਾ।
ਠੀਕ, thank you.
ਧੰਨਵਾਦ ਕਰਦੇ ਹਾਂ ਮਾਸਟਰ ਚਰਨਦਾਸ ਜੀ ਦੇ ਪਰਿਵਾਰ ਦਾ, ਜਿਨ੍ਹਾਂ ਨੇ ਲਾਇਨਸ ਕਲੱਬ ਨੂੰ ਸਾਡੇ ਇਸ ਕਾਬਿਲ ਸਮਝਿਆ ਕਿ ਸਾਨੂੰ ਉਹਨਾਂ ਨੇ ਕਲੱਬ ਨੂੰ ਸਪਾਂਸਰ ਕੀਤਾ ਕਿ ਆਈ ਆਪਰੇਸ਼ਨ ਕੈਂਪ ਹੈ ਜਿਹੜਾ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਤੇ ਲਗਭਗ ਸੌ ਸਵਾ ਸੌ ਪੇਸ਼ੈਂਟ ਇਸ 'ਚ ਆਪਰੇਟ ਕੀਤਾ ਜਾਏਗਾ ਤੇ ਇਸ 'ਚ ਮਰੀਜ਼ਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ, ਸਾਰੀਆਂ ਸਾਡੇ ਲਾਇਨ ਕਲੱਬ ਵੱਲੋਂ ਦਿੱਤੀਆਂ ਜਾਣਗੀਆਂ।